ਸਪੈਸ਼ਲ ਬੱਚਾ ਸਾਡਾ, ਸਾਨੂੰ 4 ਸਾਲ ਵੇਟ ਕਰਨੀ ਪੈਂਦੀ birthday ਦੀ।
ਕੀ ਨਾਮ ਹੈ ਜੀ?
ਸ਼ੋਭਾ।
ਕੀ ਕਹਿਣਾ ਚਾਹੋਗੇ, ਕਿੱਥੇ ਪਹੁੰਚੇ ਹੋ ਤੇ ਕੀ ਪ੍ਰੋਗਰਾਮ ਹੈ?
ਅੱਜ ਭਾਂਜੇ ਦਾ ਜਨਮ ਦਿਨ ਆ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ 4 ਸਾਲ ਬਾਅਦ ਉਹਦਾ birthday ਹੈ, ਸੈਲੀਬ੍ਰੇਟ ਹੋ ਰਿਹਾ। ਬਹੁਤ ਸਾਰੇ birthday ਦੇਖਿਆ, ਬਟ ਆਹ ਵਾਲਾ birthday ਪਹਿਲੀ ਵਾਰੀ ਦੇਖਣ ਜਾ ਰਹੇ ਹਾਂ ਕਿ ਜਿਹੜਾ 4 ਸਾਲ ਬਾਅਦ ਕੀਤਾ ਜਾਂਦਾ ਵਾ। ਔਰ ਇਹ ਬਹੁਤ ਹੀ ਜ਼ਿਆਦਾ ਧੂਮਧਾਮ ਨਾਲ ਸੈਲੀਬ੍ਰੇਸ਼ਨ ਕਰ ਰਹੇ ਆ।
ਇਹ ਲੱਗਦਾ ਕਿ ਇਹ ਸਪੈਸ਼ਲ ਬੱਚਾ ਹੈ?
ਹਾਂਜੀ, ਸਪੈਸ਼ਲ ਚਾਈਲਡ ਆ।
ਕਹਿੰਦੇ ਕਿ ਮਾਮੀ ਨੂੰ ਬੜਾ ਸ਼ੌਂਕ ਹੈਗਾ ਜੀ।
ਹਾਂਜੀ।
4 ਸਾਲ ਬਾਅਦ ਜਨਮ।
ਹਾਂਜੀ, ਕਾਫੀ ਜ਼ਿਆਦਾ।
ਤੇ ਕੇਕ ਵਗੈਰਾ ਲਿਆਂਦਾ ਗਿਆ ਜੀ?
ਹਾਂਜੀ।
ਤੇ
ਉਹਦੀ ਡਿਮਾਂਡ ਤੇ ਲਿਆਂਦਾ ਗਿਆ ਪਬਜੀ ਵਾਲਾ।
ਅੱਛਾ, ਪਬਜੀ ਵਾਲਾ ਲਿਆਂਦਾ ਗਿਆ।
ਹਾਂਜੀ।
ਤੇ 4 ਸਾਲ ਬਾਅਦ ਮਨਾਇਆ ਜਾਂਦਾ ਜਨਮ ਦਿਨ?
ਹਾਂਜੀ, ਉਹਦਾ 4 ਸਾਲ ਬਾਅਦ ਮਨਾਇਆ ਜਾਂਦਾ।
ਲੱਗਦਾ ਜਿੱਥੇ ਬੱਚੇ ਨੂੰ ਤੇ ਉੱਥੇ ਤੁਹਾਨੂੰ ਵੀ ਵੇਟ ਕਰਨੀ ਪੈਂਦੀ 4 ਸਾਲ ਬਾਅਦ।
ਹਾਂਜੀ, ਕਰਨੀ ਪੈਂਦੀ ਹੈ ਜੀ ਬੱਚਿਆਂ ਨਾਲ।
ਕਿ ਮਾਮੀ ਮਾਮਾ ਆਉਣਗੇ।
ਹਾਂਜੀ।
ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸਤਨਾਮ ਸਿੰਘ ਹੈ, ਮੈਂ ਦਬੁਰਜੀ ਦਾ ਰਹਿਣ ਵਾਲਾ ਹਾਂ।
ਹਾਂਜੀ, ਕੀ ਗੱਲ?
ਅੱਜ ਮੇਰੇ ਬੇਟੇ ਦਾ ਜਨਮ ਦਿਨ ਆ। 4 ਸਾਲ ਬਾਅਦ ਜਨਮ ਦਿਨ ਆਉਂਦਾ ਉਹਦਾ 29 ਤਰੀਕ ਨੂੰ। 4 ਸਾਲ ਅਸੀਂ ਪੂਰੀ ਇਹਦੇ ਜਨਮ ਦਿਨ ਦੀ ਵੇਟ ਕਰੀਦੀ ਆ ਮਨਾਉਣ ਵਾਸਤੇ ਖੁਸ਼ੀਆਂ ਦੇ ਨਾਲ।
ਤੇ ਕਿੰਨੀ ਖੁਸ਼ੀ ਹੁੰਦੀ ਹੈ ਕਿ 4 ਸਾਲ ਬਾਅਦ ਜਨਮ ਦਿਨ ਆਉਂਦਾ, ਸਪੈਸ਼ਲ ਬੱਚਾ ਜੀ?
ਸਪੈਸ਼ਲ ਬੱਚਾ ਜੀ, ਆਹ ਵੇਖੋ ਕਿੰਨੀ ਖੁਸ਼ੀ ਹੈਗੀ ਸਾਰੇ ਪਾਸੇ।
ਰਿਸ਼ਤੇਦਾਰ ਪਹੁੰਚੇ ਜੀ?
ਆਹ ਵੇਖੋ ਜੀ, ਤੁਹਾਡੇ ਕੋਲ ਹੀ ਆ ਸਾਰੇ।
ਪਰ ਬੱਚਾ ਜਿੱਦ ਨਹੀਂ ਕਰਦਾ ਕਿ ਮੇਰਾ 4 ਸਾਲ ਬਾਅਦ ਜਨਮ ਹੁੰਦਾ ਜੀ?
ਉਹ ਆਂਦਾ ਕਿ ਮੇਰਾ ਮਨਾਓ 4 ਸਾਲ ਬਾਅਦ।
ਔਰ ਕਿੰਨੇ ਕੇਕ ਕੱਟੇ ਗਏ ਜੀ?
4 ਸਾਲ ਬਾਅਦ ਦੇ 4 ਕੇਕ।
ਤੇ ਉਹ ਲੱਗਦਾ ਫਿਰ 4 ਸਾਲ ਬਾਅਦ ਵੇਟ ਕਰਨੀ ਪਵੇਗੀ?
4 ਸਾਲ ਬਾਅਦ ਵੇਟ ਪੂਰੀ ਹੋਏਗੀ।
ਕਿੰਨੀ ਖੁਸ਼ੀ ਹੋ ਰਹੀ ਜੀ ਅੱਜ?
ਬਹੁਤ ਜ਼ਿਆਦੀ।
ਦਿਨ ਕਿੱਦਾਂ ਮਨਾਇਆ ਜਾ ਰਿਹਾ ਜੀ?
ਜਨਮ ਦਿਨ ਭਾਈ ਆ ਡੀਜੇ ਲੱਗ ਰਹੇ ਨੇ, ਭੰਗੜੇ ਪੈ ਰਹੇ ਨੇ।
ਖੁਸ਼ੀ ਹੈ ਜੀ?
ਪੂਰੀ ਇੰਜੋਏ ਹੋ ਰਿਹਾ ਹੈ।
ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਤਾਂ ਬੁਰਜੀ ਪਿੰਡ ਦੇ ਰਹਿਣ ਵਾਲੇ ਹਾਂ ਜੀ।
ਕੀ ਨਾਮ ਹੈ?
ਨਾਮ ਗੁਰਮੀਤ ਕੌਰ।
ਕੀ ਕਹਿਣਾ ਚਾਹੋਗੇ ਕਿ ਸਪੈਸ਼ਲ ਬੱਚਾ ਤੁਹਾਡਾ ਮੰਨਿਆ ਗਿਆ ਜੀ?
ਹਾਂਜੀ ਜੀ, ਸਪੈਸ਼ਲ ਡੇ ਆ ਸਾਡੇ ਵਾਸਤੇ। 29 ਫਰਵਰੀ ਨੂੰ ਸਾਡੇ ਬੇਟੇ ਦਾ ਜਨਮ ਦਿਨ ਆਉਂਦਾ। 4 ਸਾਲ ਸਾਨੂੰ ਵੇਟ ਕਰਨੀ ਪੈਂਦੀ ਆ। ਅੱਜ ਤਾਂ ਬਹੁਤ ਜਸ਼ਨ ਨਾਲ ਅਸੀਂ ਮਨਾਵਾਂਗੇ ਆਪਣੇ ਬੇਟੇ ਦਾ, ਇੰਜੋਏ ਕਰਕੇ, ਨੱਚ ਭੰਗੜਾ ਪਾ ਕੇ।
ਕਹਿੰਦੇ ਬੱਚਾ ਬੜਾ ਜਿੱਦ ਕਰਦਾ, ਕਿਸੇ ਦਾ ਜਨਮ ਦਿਨ ਆਉਂਦਾ ਕਿ ਮੇਰਾ ਜਨਮ ਦਿਨ ਕਦੋਂ ਆਊਗਾ ਜੀ?
ਹਾਂਜੀ, ਵੇਟ ਕਰਦੇ ਰਹਿੰਦੇ ਆ ਬਸ, 4 ਸਾਲ ਬਾਅਦ ਫਿਰ ਖੂਬ ਮਨਾਈਦਾ ਬਸ।
ਅੱਜ ਰਿਸ਼ਤੇਦਾਰ ਪਹੁੰਚੇ ਜੀ?
ਹਾਂਜੀ ਜੀ, ਪਹੁੰਚੇ ਆ, ਨਾਨਕੇ ਦਾਦਕੇ ਸਾਰੇ ਹੀ ਪਹੁੰਚੇ ਆ।
ਲੱਗਦਾ ਕਿ ਕਾਫੀ ਖੁਸ਼ੀ ਹੁੰਦੀ ਹੈ ਜੀ 4 ਸਾਲ?
ਬਹੁਤ ਜ਼ਿਆਦਾ ਜੀ, ਬਹੁਤ।
ਕਿੰਨੇ ਕੇਕ ਕੱਟੇ ਗਏ ਜੀ?
ਅੱਜ ਚਾਸ ਕੇ ਕੱਟਾਂਗੇ ਜੀ।
ਕਿੱਦਾਂ ਜਸ਼ਨ ਮਨਾਇਆ ਜਾ ਰਿਹਾ ਜੀ?
ਨੱਚ ਭੁੜਕ ਕੇ, ਇੰਜੋਏ ਕਰਕੇ ਬਸ ਜੀ।
ਪਰ ਬੱਚਾ ਜਿੱਦ ਨਹੀਂ ਕਰਦਾ ਕਿ 4 ਸਾਲ ਬਾਅਦ ਮੇਰਾ ਕਿਉਂ ਕੇਕ ਕੱਟਿਆ ਜਾਂਦਾ?
ਨਹੀਂ, ਇੰਨਾ ਨਹੀਂ ਕਰਦਾ, ਕਿਉਂਕਿ ਉਹਨੂੰ ਪਤਾ ਹੈ ਕਿ ਇਹ ਜਿਹੜਾ ਦਿਨ ਹੁੰਦਾ ਵਾ ਸਪੈਸ਼ਲ ਬੱਚਿਆਂ ਵਾਸਤੇ ਹੁੰਦਾ ਵਾ। 29 ਫਰਵਰੀ ਜਿਹੜੀ ਆ ਕਦੇ ਕਦੇ ਕਿਸੇ ਕਿਸੇ ਵਾਸਤੇ ਆਉਂਦੀ ਆ।
ਇਹ ਸਪੈਸ਼ਲ ਕਹਿ ਸਕਦੇ ਹੋ ਜੀ?
ਹਾਂਜੀ ਜੀ।
ਸਪੈਸ਼ਲ ਬੱਚਾ ਜੀ?
ਹਾਂਜੀ।
ਕਿੰਨੀ ਖੁਸ਼ੀ ਹੈ ਜੀ ਹੁਣ?
ਬਹੁਤ ਜ਼ਿਆਦਾ ਜੀ।
ਕਿੱਦਾਂ ਮਨਾਈ ਜਾ ਰਹੀ ਹੈ ਜੀ?
ਨੱਚ ਕੇ ਜੀ।
ਡੀਜੇ ਵਗੈਰਾ ਲਗਾ ਕੇ?
ਹਾਂਜੀ, ਲਾਵਾਂਗੇ ਜੀ।